ਜਿਹੜਾ ਨਵੀਨ ਸਿੰਗਲਾ ਹੈ, ਇਹ ਐਡਵਰਟਾਈਜ਼ਮੈਂਟ ਦਾ ਠੇਕੇਦਾਰ ਹੈ। ਇਹਨੇ ਇੱਕ ਦਰਖਾਸਤ ਦਿੱਤੀ ਸੀ ਸੋਲਾਂ ਦਸ ਪੱਚੀ ਨੂੰ, ਜਿਹਦੇ ਵਿੱਚ ਅਸੀਂ ਇਨਕੁਆਇਰੀ ਕਰਦੇ ਹੋਏ ਜਿਹੜਾ ਅਮ, ਅ, ਮੁਕੱਦਮਾ ਨੰਬਰ ਦੋ ਸੌ ਚੌਵੀ ਮਿਤੀ ਉੱਨੀ ਦਸ ਪੱਚੀ ਅਧੀਨ ਧਾਰਾ ਤਿੰਨ ਸੌ ਅਠਾਰਾਂ ਚਾਰ, ਇਕਾਹਠ ਦੋ ਤੇ ਤਿੰਨ ਸੌ ਇਕਵੰਜਾ ਤਿੰਨ ਬੀ ਐਨ ਐਸ ਤਹਿਤ ਥਾਣਾ ਸਿਟੀ ਮੋਗਾ ਵਿੱਚ ਜਿਹੜਾ ਦੋ ਜਣਿਆਂ ਤੇ, ਅ, ਅਮਰਦੀਪ ਨੇਜਾ ਤੇ ਦੂਸਰਾ ਪੰਕਜ ਸੂਦ, ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੀ। ਇਹਦੇ ਵਿੱਚ ਜਿਹੜਾ ਅ, ਇਹਦਾ ਮੁਦਈ ਹੈ ਨਵੀਨ ਸਿੰਗਲਾ, ਉਹਨੇ ਜਿਹੜਾ ਇਹਨਾਂ ਤੇ ਇਹ ਦੋਸ਼ ਲਾਏ ਸੀ। ਅ, ਜਿਹੜਾ ਪੰਕਜ ਸੂਦ ਹੈ, ਇਹਨੇ ਇਹ C RO ਜਿਹੜੀ ਦਾ ਪ੍ਰਧਾਨ ਬਣਿਆ ਹੋਇਆ ਤੇ ਇਹ ਜਿਹੜਾ ਅ, ਨਵੀਨ ਸਿੰਗਲਾ ਤੇ ਇਹਦੇ ਜਿਹੜੇ ਕਾਫੀ ਸਾਥੀ ਸੀ, ਉਹਨਾਂ ਨੂੰ ਮੈਂਬਰ ਬਣਾ ਕੇ ਬਣਾ ਕੇ ਤੇ ਉਹਦੇ ਵਿੱਚ ਜਿਹੜਾ ਇਹਨਾਂ ਤੋਂ ਅ, ਜਿਹੜਾ ਕਾਫੀ ਇਹਨੇ ਪੈਸੇ ਬਟੋਰੇ ਤੇ ਦੂਜਾ ਇਹਨਾਂ ਨੂੰ ਨਾ ਕੋਈ ਰਸੀਦ ਵਗੈਰਾ ਕੋਈ ਦਿੱਤੀ, ਮਤਲਬ ਕੋਈ ਜਿਹੜਾ ਮੈਂਬਰ ਵਗੈਰਾ ਬਣਾਇਆ ਨਹੀਂ ਗਿਆ ਸੀ। ਇਸ ਤੋਂ ਇਲਾਵਾ ਇਹਨਾਂ ਨੇ ਅ, ਉਹਨੇ ਦੱਸਿਆ, ਨਵੀਨ ਸਿੰਗਲਾ ਇਹ ਵੀ ਦੱਸਦਾ ਕਿ ਇਹਨੇ ਜਿਹੜਾ ਗੋਲਡ ਕੋਸਟ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਸੀ ਇਹਦਾ C RO ਦੇ ਸੰਬੰਧ ਦੇ ਵਿੱਚ ਹੀ, ਤੇ ਇਹਦੇ ਵਿੱਚ ਉਹਨੇ ਦੋ ਲੱਖ ਅ, ਜਿਹੜਾ ਨੌ ਹਜ਼ਾਰ ਤੇ ਕੁਝ ਰੁਪਇਆਂ ਦਾ ਜਿਹੜਾ ਬਿੱਲ ਸੀ, ਉਹ ਇਹਦੇ ਤੋਂ ਨਵੀਨ ਸਿੰਗਲਾ ਤੋਂ ਦਵਾਇਆ। ਤੇ ਜਿਹੜਾ ਦੂਸਰਾ ਜਿਹੜਾ ਇਹਦੇ ਵਿੱਚ ਅਮਰਦੀਪ ਨੇਜਾ ਹੈ, ਅਮਰਦੀਪ ਨੇਜਾ ਜਿਹੜਾ ਉਹ ਪਹਿਲਾਂ ਐਡਵਰਟਾਈਜ਼ਮੈਂਟ ਦਾ ਹੀ ਕੰਮ ਕਰਦਾ ਸੀ ਤੇ ਉਹ ਉਹ ਆਰ ਟੀ ਆਰ ਟੀ I ਜਿਹੜਾ ਪਾ ਦਿੰਦਾ ਸੀ। ਆਰ ਟੀ I ਪਾਉਣ ਤੋਂ ਬਾਅਦ ਉਹ ਜਦੋਂ ਅ, ਦੂ- ਉਸ ਬੰਦੇ ਨਾਲ ਰਾਜੀਨਾਮਾ ਕਰਦਾ ਸੀ ਤੇ ਉਹਦੇ ਤੋਂ ਪੈਸੇ ਬਟੋਰਦਾ ਸੀ। ਨਵੀਨ ਸਿੰਗਲਾ ਤੋਂ ਵੀ ਉਹਨੇ ਪਹਿਲਾਂ ਅ, ਇਸ ਤਰ੍ਹਾਂ ਕੋਈ ਆਰ ਟੀ ਇਹਦੇ ਤੇ ਪਾਈ ਸੀ ਤੇ ਉਹਦੇ ਤੋਂ ਇਹਨੇ ਪੰਜਾਹ ਹਜ਼ਾਰ ਰੁਪਏ ਜਿਹੜਾ ਅ, ਪਹਿਲਾਂ ਲਿਆ ਸੀ। ਹੁਣ ਇਹਦੇ ਵਿੱਚ ਇਹ ਜਿਹੜਾ ਰਾਜੀਨਾਮਾ ਕਰਨ ਵਾਸਤੇ ਇਹ ਅਮਰਦੀਪ ਜਿਹੜਾ ਨੇਜਾ ਹੈ, ਇਹਦੇ ਤੋਂ ਰਾਜੀਨਾਮਾ ਕਰਨ ਦੇ ਵਾਸਤੇ, ਰਾਜੀਨਾਮਾ ਇਹੀ ਕਿ ਮੈਂ ਜਿਹੜੀਆਂ ਆਰ ਟੀ ਜਿਹੜੀਆਂ ਨਹੀਂ ਪਾਊਂਗਾ ਤੇ ਪਰੇਸ਼ਾਨ ਨਹੀਂ ਤੁਹਾਨੂੰ ਕਰੂੰਗਾ, ਤੇ ਇਹਦੇ ਤਹਿਤ ਜਿਹੜਾ ਤੀਹ ਲੱਖ ਰੁਪਏ ਤੇ ਨਾਲ ਪੰਜ ਯੂਨੀਪੋਲ ਦੀ ਮੰਗ ਕਰ ਰਿਹਾ ਸੀ। ਇਹ ਜਿਹੜਾ ਇਹ ਕੰਜ਼ਿਊਮਰ ਇਹਨਾਂ ਨੇ ਰਾਈਟ ਆਰਗੇਨਾਈਜੇਸ਼ਨ ਬਣਾਈ ਹੈ ਹਾਂ, ਉਹਦਾ ਜਿਹੜਾ ਪੰਕਜ ਇੱਕ ਹੈ ਸੂਦ ਜਿਹੜਾ ਇਹ ਪ੍ਰਧਾਨ ਹੈ। ਅਮਰ ਤੇਜਾ ਤੇ ਇਹ ਜਿਹੜਾ ਦੂਸਰਾ ਪੰਕਜ ਸੂਦ, ਇਹ ਦੋਨੋਂ ਅਹ, ਜਿਹੜਾ ਉਹ ਵੀ ਅਹ, ਜਿਹੜਾ ਅਮਰ ਨੇਜਾ ਹੈ, ਇਹ ਵੀ ਮੈਂਬਰ ਇਹਦੇ ਵਿੱਚ। ਦੂਸਰਾ ਇਹ ਅਹ, ਆਪਸ ਵਿੱਚ ਰਲੇ ਹੋਏ ਆ ਦੋਨੋਂ ਜਾਣੇ ਤੇ ਇਹ ਰਲ ਕੇ ਹੀ ਜਿਹੜਾ ਇਸ ਜਿਹੜਾ ਜਿਹੜਾ ਕੰਮ ਕਰਦੇ ਆ। ਹਾਂ, ਇਹਦੇ ਤੇ ਜਿਹੜਾ ਅਹ, ਅਮਰਦੀਪ ਨੇਜਾ ਹੈ, ਇਹਦੇ ਤੇ ਪਹਿਲੇ ਵੀ ਜਿਹੜਾ ਥਾਣਾ ਸਿਟੀ ਵਨ ਦੇ ਵਿੱਚ ਜਿਹੜਾ ਮੁਕੱਦਮਾ ਨੰਬਰ ਇੱਕ ਇੱਕ ਸੌ ਤਿਹੱਤਰ ਬਟਾ ਬਾਈ ਜਿਹੜਾ ਅੰਡਰ ਸੈਕਸ਼ਨ ਚਾਰ ਸੌ ਵੀਹ ਆਈ ਪੀ ਸੀ ਤਹਿਤ ਜਿਹੜਾ ਅ, ਮੁਕੱਦਮਾ ਦਰਜ ਹੈ ਤੇ ਦੂਸਰਾ ਇੱਕ ਜਿਹੜਾ ਇੱਕ ਸੌ ਤਰੇਹਠ ਬਟਾ ਤੇਈ ਅੰਡਰ ਸੈਕਸ਼ਨ ਜਿਹੜਾ ਤਿੰਨ ਸੌ ਛਿਹੱਤਰ ਆਈ ਪੀ ਸੀ ਤਹਿਤ ਅ, ਜਿਹੜਾ ਅ, ਥਾਣਾ ਸਿਟੀ ਸਾਊਥ 'ਚ ਮੁਕੱਦਮਾ ਦਰਜ ਹੈ। ਮਤਲਬ ਦੋ ਮੁਕੱਦਮੇ ਪਹਿਲਾਂ ਦਰਜ ਆ, ਤੀਸਰਾ ਹੈ।
ਉਹਦੇ ਵਿੱਚ ਜਿਹੜਾ ਅਸੀਂ ਅ, ਇਹਨਾਂ ਨੂੰ ਅ, ਜਿਹੜਾ ਨੋਟਿਸ ਜਿਹੜੇ ਆ ਤਮੀਲ ਕਰਾਤੇ ਆ ਤੇ ਹੁਣ ਜਲ ਜਿਹੜਾ ਅਗਲੀ ਕਾਰਵਾਈ ਕਰਦੇ ਹੋਏ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਦੂਸਰਾ ਜਿਹੜਾ ਉਹ ਮਤਲਬ ਸੋਸ਼ਲ ਮੀਡੀਆ ਤੇ ਬੋਲਣ ਦੇ ਸੰਬੰਧ ਵਿੱਚ ਉਹ ਅਸੀਂ ਜਿਹੜਾ ਇਹਨਾਂ ਦੇ ਮੁਕੱਦਮਾ ਜਿਹੜਾ ਐਫ ਆਈ ਆਰ ਦਰਜ ਕਰਤੀ, ਇਨਕੁਆਇਰੀ ਕਰਨ ਤੋਂ ਬਾਅਦ ਦਰਜ ਹੋਈ ਹੈ ਤੇ ਜਿਹੜਾ ਇਹ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹ ਜਿਹੜਾ ਅ, ਮਤਲਬ ਜਾਂਚ ਨੂੰ ਭੜ- ਭਟਕਾਉਣ ਵਾਸਤੇ ਇਹ ਜਿਹੜੀ ਬਿਆਨਬਾਜ਼ੀ, ਬੇਬੁਨਿਆਦ ਜਿਹੜੀ ਬਿਆਨਬਾਜ਼ੀ ਉਹ ਕਰ ਰਿਹਾ ਹੈ। ਅ, ਅਸੀਂ ਤਾਂ ਹੁਣ ਇਹਨੂੰ ਜ- ਅ, ਜਿਹੜਾ ਗ੍ਰਿਫਤਾਰ ਕੀ- ਕਰਕੇ ਤੇ ਜਿਹੜਾ ਪੇਸ਼ ਅਦਾਲਤ ਕੀਤਾ ਜਾਊਗਾ। ਹਾਂ, ਇਹਦੇ ਵਿੱਚ ਇੱਕ ਜਿਹੜਾ ਹੋਰ ਜਿਹੜਾ ਇਸ ਮ- ਜਿਹੜਾ ਐਫ ਆਈ ਆਰ ਦੇ ਵਿੱਚ ਦੋ ਸੌ ਚੌਵੀ ਨੰਬਰ ਦੇ ਵਿੱਚ ਇੱਕ ਜਿਹੜਾ ਹੋਰ ਅ, ਲੜਕਾ ਸਾਹਮਣੇ ਆਇਆ, ਉਹਨੇ ਵੀ ਇਹਦੇ ਵਿੱਚ ਜਿਹੜਾ ਆਪਦਾ ਬਿਆਨ ਦਿੱਤਾ ਸੀ। ਉਹਦੇ ਵਿੱਚ ਅ, ਇਹ ਗੁਰਪ੍ਰੀਤ ਸਿੰਘ ਨਾਮ ਦਾ ਲੜਕਾ ਹੈ। ਉਹਦੇ ਤੋਂ ਉਹ- ਉਹਨੇ ਵੀ ਦੱਸਿਆ ਵੀ ਮੇਰੇ ਖਿਲਾਫ ਆਰਟੀ ਪਾ ਕੇ ਤੇ ਜਿਹੜਾ ਉਸ ਤੋਂ ਬਾਅਦ ਜਿਹੜਾ ਪੰਕਜ ਸੂਦ ਨੇ ਇਹਦੇ ਤੋਂ ਚਾਰ ਲੱਖ ਰੁਪਏ ਜਿਹੜਾ ਸੀ ਉਹ ਉਹ ਇਹਦੇ ਤੋਂ ਲੈ ਤੇ ਉਹਦੇ ਉਹਨੇ ਇਸ ਸੰਬੰਧੀ ਜਿਹੜੇ ਆਪਦੇ ਅ, ਡਾ- ਅ, ਸਬੂਤ ਉਹ ਵੀ ਪੇਸ਼ ਕੀਤੇ ਆ।